Punjab ਦੇ ਵਿੱਚ ਮੁੜ ਤੋਂ ਇੱਕ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਜਲੰਧਰ ਦੇ ਰਾਮਾ ਮੰਡੀ ਨੇੜੇ ਕਪੂਰਥਲਾ ਜ਼ਿਲ੍ਹੇ ਦੇ ਬਾਹਣੀ ਪਿੰਡ ਵਿੱਚ ਅਣਪਛਾਤੇ ਬਾਈਕ ਸਵਾਰਾਂ ਨੇ ਪਿੰਡ ਦੇ ਮੌਜੂਦਾ ਸਰਪੰਚ ਭੁਪਿੰਦਰ ਸਿੰਘ ਦੀ ਦੁਕਾਨ ਤੇ ਗੋਲੀਆਂ ਚਲਾ ਦਿੱਤੀਆਂ। ਦੱਸ ਦਈਏ ਕਿ ਦੇਰ ਰਾਤ ਇਹ ਸਾਰੀ ਘਟਨਾ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਐਸਐਚਓ ਮੇਜਰ ਸਿੰਘ ਦੇ ਅਨੁਸਾਰ ਪੁਲਿਸ ਮੌਕੇ ਤੇ ਪਹੁੰਚੀ ਤੇ 6 ਗੋਲੀਆਂ ਦੇ ਖੋਲ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ 4 ਗੋਲੀਆਂ ਚੱਲੀਆਂ ਨੇ ਤੇ 2 ਮਿਸਫਾਇਰ ਹੋਏ ਨੇ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਗੋਲੀਬਾਰੀ ਕਰਨ ਵਾਲਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਸਰਪੰਚ ਭੁਪਿੰਦਰ ਸਿੰਘ ਨੇ ਦੱਸਿਆ ਕਿ ਬੁੱਧਵਾਰ ਰਾਤ 1 ਤੋਂ 2 ਵਜੇ ਦੇ ਵਿਚਕਾਰ ਦੋ ਮੋਟਰਸਾਈਕਲ ਸਵਾਰ ਨੌਜਵਾਨ ਉਹਨਾਂ ਦੀ ਦੁਕਾਨ ਕੋਲ ਪਹੁੰਚੇ। ਉਹਨਾਂ ਨੇ ਦੁਕਾਨ ਦੇ ਸ਼ਟਰ ਤੇ ਲਗਾਤਾਰ 6 ਗੋਲੀਆਂ ਚਲਾਈਆਂ, ਜਿਨ੍ਹਾਂ ਵਿੱਚੋਂ 4 ਸ਼ਟਰ ਤੇ ਲੱਗੀਆਂ ਤੇ 2 ਮਿਸ ਹੋਈਆਂ। ਗੋਲੀਬਾਰੀ ਤੋਂ ਬਾਅਦ ਹਮਲਾਵਰ ਮੌਕੇ ਤੋਂ ਭੱਜ ਗਏ। ਘਟਨਾ ਦੀ ਖਬਰ ਫੈਲਦੇ ਹੀ ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ। ਭੁਪਿੰਦਰ ਸਿੰਘ ਨੇ ਦੱਸਿਆ ਕਿ ਉਹ ਦੁੱਧ ਦੀ ਡੇਅਰੀ ਚਲਾਉਂਦੇ ਨੇ। ਸਵੇਰੇ ਜਦੋਂ ਉਹਨਾਂ ਦਾ ਪੁੱਤਰ ਦੁਕਾਨ ਤੇ ਪਹੁੰਚਿਆ ਤਾਂ ਉਹਨਾਂ ਨੇ ਸ਼ਟਰ ਵਿੱਚ 6 ਅਤੇ ਜ਼ਮੀਨ ਤੇ ਖਾਲੀ ਗੋਲੀਆਂ ਦੇ ਖੋਲ ਪਾਏ। ਉਸ ਨੇ ਤੁਰੰਤ ਹੀ ਸੂਚਿਤ ਕੀਤਾ। ਜਦੋਂ ਸਰਪੰਚ ਮੌਕੇ ਤੇ ਪਹੁੰਚਿਆ ਤਾਂ ਉਸਨੇ ਸ਼ਟਰ ਵਿੱਚ 4 ਗੋਲੀਆਂ ਵੇਖੀਆਂ। ਘਟਨਾ ਸਥਾਨ ਤੇ ਖੋਲ ਪਏ ਸੀ। ਸਰਪੰਚ ਨੇ ਕਿਹਾ ਕਿ ਉਸਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਉਹਨਾਂ ਨੇ ਸਰਪੰਚ ਦੀ ਚੋਣ ਦੋਸਤਾਨਾ ਮਾਹੌਲ ਵਿੱਚ ਲੜੀ ਸੀ ਤੇ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਇਸ ਗੱਲ ਤੇ ਚਿੰਤਾ ਪ੍ਰਗਟ ਕੀਤੀ ਕਿ ਦੁਕਾਨ ਨੂੰ ਦੇਰ ਰਾਤ ਕਿਉਂ ਨਿਸ਼ਾਨਾ ਬਣਾਇਆ ਗਿਆ। ਉਹਨਾਂ ਨੇ ਮੰਗ ਕੀਤੀ ਕਿ ਪੁਲਿਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰੇ। ਪੁੱਛਿਆ ਕਿ ਗੋਲੀਆਂ ਚਲਾਉਣ ਵਾਲੇ ਕੌਣ ਸਨ ਅਤੇ ਉਹਨਾਂ ਨੇ ਉਸ ਦੀ ਦੁਕਾਨ ਤੇ ਗੋਲੀਬਾਰੀ ਕਿਉਂ ਕੀਤੀ ਹੈ। ਉਹ ਅੱਗੇ ਕਹਿੰਦੇ ਨੇ ਕਿ ਪਿਛਲੇ 4 ਦਿਨਾਂ ਵਿੱਚ ਬਹਾਣੀ ਪਿੰਡ ਵਿੱਚ ਗੋਲੀਬਾਰੀ ਦੀ ਇਹ ਦੂਜੀ ਘਟਨਾ ਹੈ। ਪਿੰਡ ਵਾਸੀਆਂ ਵਿੱਚ ਡਰ ਦਾ ਮਾਹੌਲ ਹੈ। ਉਹਨਾਂ ਨੇ ਪੁਲਿਸ ਐਸਪੀ ਫਗਵਾੜਾ ਮਾਧਵੀ ਸ਼ਰਮਾ ਨੂੰ ਪਿੰਡ 'ਚ ਪੁਲਿਸ ਗਸ਼ਤ ਵਧਾਉਣ ਦੀ ਅਪੀਲ ਕੀਤੀ। ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਦੋ ਨੌਜਵਾਨ ਬਾਈਕ ਤੇ ਆਉਂਦੇ ਨਕਾਬਪੋਸ਼ ਅਤੇ ਗੋਲੀਬਾਰੀ ਕਰਦੇ ਦਿਖਾਈ ਦੇ ਰਹੇ ਨੇ। ਦੋਵੇਂ ਦੋਸ਼ੀ ਸੜਕ ਕਿਨਾਰੇ ਰੁਕ ਜਾਂਦੇ ਨੇ, ਦੁਕਾਨ ਦੇ ਸਾਹਮਣੇ ਸ਼ਟਰ ਤੇ ਗੋਲੀਬਾਰੀ ਕਰਦੇ ਨੇ ਤੇ ਕੁਝ ਸਕਿੰਟਾਂ ਵਿੱਚ ਹੀ ਭੱਜ ਜਾਂਦੇ ਨੇ। ਪੁਲਿਸ ਨੇ ਫੁਟੇਜ ਜ਼ਬਤ ਕਰ ਲਈ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਸਟੇਸ਼ਨ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨੇ ਦੱਸਿਆ ਕਿ ਉਹ ਅਤੇ ਇੱਕ ਪੁਲਿਸ ਟੀਮ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ। ਜਾਂਚ ਤੋਂ ਪਤਾ ਲੱਗਾ ਕਿ ਇਹ ਵਾਰਦਾਤ ਵਾਪਰੀ ਹੈ। ਪੁਲਿਸ ਨੇ ਘਟਨਾ ਸਥਾਨ ਤੋਂ ਖੋਲ ਬਰਾਮਦ ਕਰ ਲਏ ਨੇ। ਸ਼ੱਕੀਆਂ ਦਾ ਪਤਾ ਲਗਾਉਣ ਦੇ ਲਈ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ। ਐਸਐਚਓ ਕਹਿੰਦੇ ਨੇ ਕਿ ਇਲਾਕੇ ਤੋਂ ਸੀਸੀਟੀਵੀ ਫੁਟੇਜ ਨੇ ਸੁਰਾਗ ਦਿੱਤੇ ਨੇ ਤੇ ਸ਼ੱਕੀਆਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਫਗਵਾੜਾ ਹਲਕੇ ਵਿੱਚ ਪਿਛਲੇ 5 ਦਿਨਾਂ ਵਿੱਚ ਇਹ ਪਹਿਲੀ ਗੋਲੀਬਾਰੀ ਦੀ ਘਟਨਾ ਹੈ। ਕੁਝ ਦਿਨ ਪਹਿਲਾਂ ਇੱਕ ਦੁੱਧ ਵਾਲੇ ਨੂੰ ਗੋਲੀ ਮਾਰ ਦਿੱਤੀ ਗਈ ਸੀ। ਬੀਤੀ ਸ਼ਾਮ ਈਸਟਵੁੱਡ ਪਿੰਡ ਵਿੱਚ ਇੱਕ ਸੁਰੱਖਿਆ ਗਾਰਡ ਨੂੰ ਗੋਲੀ ਮਾਰ ਦਿੱਤੀ ਗਈ ਸੀ ਅਤੇ ਹੁਣ ਬਾਣੀ ਪਿੰਡ ਵਿੱਚ ਸਰਪੰਚ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ।
ਮਾਮਲਾ ਜੀ ਰਾਤ ਦਾ ਹੀ ਆ, ਕੋਈ ਅਣਪਛਾਤੇ ਸੀਗੇ, ਕੋਈ ਕਿਸੇ ਨਾਲ ਵੈਰ ਵਿਰੋਧ ਤਾਂ ਹੈ ਨਹੀਂਗਾ ਕਿਸੇ ਦਾ ਵੀ, ਜਾਣੀ ਕਿ ਪਤਾ ਨਹੀਂ ਹੈਗਾ ਜਾਣੀ ਕਿ ਕੀ ਚੱਕਰ ਹੋਇਆ। ਜਾਣੀ ਕਿ ਸਵੇਰੇ ਹੀ ਪਤਾ ਲੱਗਿਆ ਬਈ ਜਾਣੀ ਕਿ ਜਦੋਂ ਛੇਕ ਹੋਏ ਸੀਗੇ ਸ਼ਟਰਾਂ ਦੇ ਵਿੱਚ ਦੇਖੇ, ਉਹ ਵੀ ਅਸੀਂ ਥੋੜਾ ਜਿਹਾ ਲੇਟ ਹੀ ਦੇਖੇ। ਤਾਂ ਬਾਅਦ ਬਾਕੀ ਕੋਈ ਗੱਲ ਤਾਂ ਐਡੀ ਕੋਈ ਹੈ ਨਹੀਂ ਸੀਗੀ, ਨਾ ਪਹਿਲਾਂ ਤੋਂ ਆ ਕਿਸੇ ਨਾਲ, ਨਾ ਪਹਿਲਾਂ ਅੱਗੇ ਆ ਕੋਈ ਵੀ ਹੈਗੀ।
ਕਿੰਨੇ ਕੁ ਵਜੇ ਦੀ ਸਰ ਘਟਨਾ ਜੀ ਇਹ?
ਜਾਣੀ ਕਿ ਕੋਈ ਰਾਤ ਦੀ ਆ, 1:30 ਵਜੇ ਦੀ।
ਅੱਛਾ ਜੀ।
ਹਾਂਜੀ।
ਤੇ
ਕੀ ਲੱਗ ਰਿਹਾ ਤੁਹਾਨੂੰ, ਕੋਈ ਪੁਰਾਣੀ ਰੰਜਿਸ਼ ਲੱਗ ਰਹੀ ਹੈ ਜਾਂ ਤੁਹਾਨੂੰ ਕਿਸੇ ਸ਼ੱਕ?
ਨਹੀਂ, ਰੰਜਿਸ਼ ਕੋਈ ਵੀ ਨਹੀਂ, ਸਾਡੀ ਤਾਂ ਕਿਸੇ ਨਾਲ ਵੀ ਨਹੀਂ ਹੈਗੀ ਰੰਜਿਸ਼, ਨਾ ਪਹਿਲਾਂ ਸੀਗੀ ਨਾ ਹੁਣ ਅੱਗੇ ਆ। ਤਾਂ
ਕਿਸ ਮਕਸਦ ਨਾਲ ਦੇਖ ਰਹੇ ਹੋ, ਲੁੱਟ ਖੋਹ ਜਾਂ ਕਰਨ ਆਏ ਜਾਂ ਕਿਸ ਤਰ੍ਹਾਂ ਕੋਈ ਦੁਸ਼ਮਣੀ ਜਾਂ ਕਿੱਦਾਂ, ਕੀ ਲੱਗ ਰਿਹਾ?
ਨਹੀਂ, ਕੁਛ ਵੀ ਨਹੀਂ ਜੀ, ਹੁਣ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਕੁਛ ਵੀ।
ਹਾਂਜੀ।
ਤੇ ਸਰ ਦੁਕਾਨਾਂ ਬੰਦ ਹੀ ਸੀਗੀਆਂ ਜਦੋਂ ਗੋਲੀਆਂ ਚਲਾ ਕੇ?
ਹਾਂਜੀ, ਦੁਕਾਨਾਂ ਬੰਦ ਹੀ ਸੀਗੀਆਂ, ਜਾਣੀ ਕਿ ਤਾਲੇ ਲੱਗੇ ਹੋ ਸੀਗੇ।
ਆਪਣੀ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਆ ਜੀ?
ਹਾਂਜੀ, ਲੱਗੇ।
ਇਹਨਾਂ ਦੇ ਵਿੱਚ ਕੋਈ ਬੰਦੇ ਵਿਅਕਤੀ ਦਿਸੇ ਜਿਹੜੇ ਗੋਲੀਆਂ?
ਹਾਂਜੀ, ਆਏ ਆ ਜੀ ਦੋ ਜਣੇ, ਦੋ ਜਣੇ ਜੀ।
ਕਿੰਨੇ ਵਿਅਕਤੀ ਸੀਗੇ ਟੋਟਲ?
ਕਾਹਤੇ ਆਏ ਸਰ ਸੀ ਉਹ?
ਮੋਟਰਸਾਈਕਲ ਤੇ।
ਕਿਹੜਾ ਮੋਟਰਸਾਈਕਲ ਸੀ?
ਉਹਦਾ ਨਹੀਂ ਪਤਾ ਲੱਗਾ।
ਤੇ ਕਿੰਨੇ ਸਰ ਰਾਉਂਡ ਫਾਇਰ ਹੋਏ ਆ?
ਕੋਈ 6-7 ਹੋਣਗੇ ਜੀ, ਚਾਰ ਤਾਂ ਸ਼ਟਰਾਂ ਦੇ ਵਿੱਚ ਲੱਗੇ ਹੋ ਆ, ਤਾਂ ਬਾਕੀ ਇੱਕ ਦੋ ਥੱਲੇ ਹੋਣਗੇ ਜੀ।
ਕੋਈ ਨੁਕਸਾਨ ਤਾਂ ਨਹੀਂ ਕਰਕੇ ਗਏ ਕਿਸੇ ਹੋਰ ਦਾ?
ਨਹੀਂ, ਹੋਰ ਨਹੀਂ, ਨੁਕਸਾਨ ਕੋਈ ਨਹੀਂ ਹੋਇਆ ਜੀ। ਹਾਂਜੀ।
ਠੀਕ।
ਕੀ ਮੌਕੇ ਤੇ ਪੁਲਿਸ ਆ ਗਈ ਸੀ?
ਹਾਂਜੀ ਜੀ, ਜਦੋਂ ਇਹਨਾਂ ਨੂੰ ਪਤਾ ਲੱਗਾ ਆ ਗਿਆ ਇਹ।
ਸਰ ਕਿਤੇ ਰਾਣੀਪੁਰ ਵਾਲਾ ਮੈਟਰ ਤਾਂ ਨਹੀਂ? 4 ਦਿਨ ਪਹਿਲਾਂ ਵੀ ਗੋਲੀ ਚੱਲੀ ਸੀ ਉਸ ਮੈਟਰ ਵਿੱਚ ਕੋਈ?
ਨਹੀਂ ਜੀ, ਨਹੀਂ, ਉਹਦੇ ਵਿੱਚ ਨਹੀਂ ਸਾਨੂੰ ਕੁਝ ਪਤਾ ਜੀ। ਹਾਂਜੀ, ਉਹ ਕੋਈ ਅਲੱਗ ਹੋਊਗਾ ਜੀ।
ਕੋਈ ਤੁਹਾਡਾ ਕੋਈ ਪਹਿਲਾਂ ਲੜਾਈ ਝਗੜਾ ਹੋਇਆ ਹੋਵੇ, ਕੋਈ ਲਾਗ ਡਾਟ ਹੋਵੇ ਜਿਹਦੇ ਕਰਕੇ ਗੋਲੀ ਚੱਲੀ?
ਨਹੀਂ ਨਹੀਂ, ਕੋਈ ਲੜਾਈ ਝਗੜਾ ਨਹੀਂ ਸਾਡੇ ਨਾਲ, ਕਿਸੇ ਨਾਲ ਵੀ ਨਹੀਂ ਹੈਗਾ ਪਿੰਡ ਦੇ ਵਿੱਚ।
ਕੀ ਜਿਹੜੇ ਵਿਅਕਤੀ ਕੈਮਰੇ 'ਚ ਆਏ ਉਹਨਾਂ ਦੀ ਸ਼ਕਲਾਂ ਲੱਗ ਰਹੀਆਂ, ਕੋਈ ਮੂੰਹ ਲਪੇਟੇ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ ਨਹੀਂ, ਮੂੰਹ ਲਪੇਟੇ ਸੀ ਉਹਨਾਂ ਦੇ। ਹਾਂਜੀ,
ਕੀ ਮੰਗ ਕਰਦੇ ਆ ਹੁਣ ਪ੍ਰਸ਼ਾਸਨ ਕੋਲ ਇਨਸਾਫ ਦੀ?
ਬਸ ਜੋ ਵੀ ਹੈਗਾ ਜੀ ਠੀਕ ਆ, ਜੋ ਵੀ ਨਹੀਂ ਕਰਨਾ ਕਰ ਲੈਣਾ ਬਈ। ਹਾਂਜੀ।
ਠੀਕ ਹੈ ਸਹੀ।
ਠੀਕ ਹੈ ਸਰ। ਹੈਲੋ, ਇੱਕ ਮਿੰਟ ਸਰ, ਕੀ ਮਾਮਲਾ ਜਿਹੜਾ ਪਿੰਡ ਬਹਾਨੀ ਪਹੁੰਚੇ ਜੀ ਅੱਜ?
ਮੈਂ ਇਸ ਮੈਨੂੰ ਸਰਪੰਚ ਭੁਪਿੰਦਰ ਸਿੰਘ ਜੀ ਦਾ ਫੋਨ ਗਿਆ ਸੀ, ਜਿਨ੍ਹਾਂ ਨੇ ਦੱਸਿਆ ਕਿ ਮੇਰੇ ਸ਼ਟਰਾਂ ਦੇ ਵਿੱਚ 4 ਗੋਲੀਆਂ ਲੱਗੀਆਂ ਹੋਈਆਂ ਹਨ ਤੇ 2 ਸਾਨੂੰ ਮੌਕੇ ਤੋਂ ਹੋਰ ਬਰਾਮਦ ਹੋਈਆਂ ਵਾ। ਤੇ ਇਹ ਮਾਮਲਾ ਹੀ ਗੋਲੀ ਚਲਾਈ ਹੈ ਅਣਪਛਾਤੇ ਵਿਅਕਤੀਆਂ ਨੇ। ਤੇ ਮੈਂ ਏਐਸਆਈ ਸੁਖਦੇਵ ਸਿੰਘ ਥਾਣਾ ਰਾਵਲਪਿੰਡੀ ਤੈਨਾਤ ਹੈ ਤੇ ਮੈਂ ਡਿਊਟੀ ਅਫਸਰ ਸੀ। ਜਦ ਹੀ ਮੈਨੂੰ ਫੋਨ ਪਹੁੰਚਿਆ ਤੇ ਮੈਂ ਆਪਣੀ ਪੁਲਿਸ ਫੋਰਸ ਦੇ ਨਾਲ ਪਿੰਡ ਬਹਾਨੀ ਪੁੱਜਾ ਤੇ ਜਾ ਕੇ ਮੌਕਾ ਵੇਖਿਆ ਤੇ ਸਾਰਾ ਜਾਇਜ਼ਾ ਲਿਆ।
ਸਰ, ਕੀ ਨਾਮ ਆ ਸਰਪੰਚ ਸਾਹਿਬ ਦਾ?
ਭੁਪਿੰਦਰ ਸਿੰਘ ਸਰਪੰਚ।
ਇਹ ਮੌਜੂਦਾ ਸਰਪੰਚ ਨੇ ਪਿੰਡ ਦੇ?
ਹਾਂਜੀ, ਮੌਜੂਦਾ ਸਰਪੰਚ।
ਸਰ ਕਾਰਨ ਪਤਾ ਲੱਗਾ ਗੋਲੀਆਂ ਦਾ ਕਾਰਨ ਕੀ ਸੀਗਾ ਜੀ?
ਕੈਮਰੇ ਚੈੱਕ ਕਰ ਰਹੇ ਹਾਂ, ਖੰਗਾਲ ਰਹੇ ਹਾਂ, ਲੱਭਣ ਦੀ ਕੋਸ਼ਿਸ਼ 100% ਹੈ।
ਕਿੰਨੇ ਕੁ ਵਜੇ ਦੀ ਘਟਨਾ ਹੈ ਸਰ?
ਕੋਈ ਰਾਤ 1:05-7 ਮਿੰਟ ਦੀ ਜੀ।
ਕਿੰਨੇ ਲੱਗ ਰਿਹਾ ਤੁਹਾਨੂੰ ਮੌਕੇ ਤੁਸੀਂ ਪਹੁੰਚੇ, ਕੀ ਦੇਖਿਆ, ਕਿੰਨੇ ਗਰਾਊਂਡ ਚੱਲੇ ਆ?
ਇਹ 4 ਰਾਉਂਡ ਚੱਲੇ ਹੋਏ ਆ, 2 ਮਿਸ ਹੋ ਕੇ ਥੱਲੇ ਡਿੱਗੇ ਹੋਏ।
ਸਰ, ਦੁਕਾਨਾਂ ਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੀ ਰਿਕਾਰਡਿੰਗ ਚੈੱਕ ਕੀਤੀ ਤੁਸੀਂ?
ਠੀਕ, ਰਿਕਾਰਡਿੰਗ ਤੇ ਦੋ ਬੰਦੇ ਸੀ ਮੋਟਰਸਾਈਕਲ ਤੇ।
ਕਿੰਨੇ ਬੰਦੇ ਸੀਗੇ ਟੋਟਲ? ਕਾਹਦੇ ਤੇ ਆਏ ਸੀਗੇ ਸਰ? ਕੋਈ ਪਛਾਣੇ ਜਾਂਦੇ ਬੰਦੇ ਉਹ?
ਨਹੀਂ, ਉਹਨਾਂ ਦੇ ਮੂੰਹ ਬੱਧੇ ਜੀ।
ਸਰ ਸਰਪੰਚ ਸਾਹਿਬ ਨੇ ਦੱਸਿਆ ਕੋਈ ਮਾਮਲਾ ਕੀ ਹੈ, ਕੋਈ ਪੁਰਾਣਾ ਰੰਜਿਸ਼ ਕੋਈ?
ਨਹੀਂ, ਇਹੋ ਹੀ ਦੱਸ ਰਿਹਾ ਵੀ ਸਾਡੀ ਕੋਈ ਇਹਨਾਂ ਕੋਈ ਰੰਜਿਸ਼ ਹੈ ਨਹੀਂ ਗੀ ਤੇ ਸਾਡੀ ਪੁਰਾਣੀ ਰੰਜਿਸ਼ ਕੋਈ ਨਹੀਂ ਦੱਸੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਤੁਹਾਡੇ ਵੱਲੋਂ?
ਅਸੀਂ ਜੋ ਹਵਾਈ ਫਾਇਰ ਦੀ ਧਾਰਾ ਬਣਦੀ ਆ ਉਹਦੇ ਤਹਿਤ ਪਰਚਾ ਦਰਜ।
ਸਰ ਪਤਾ ਲੱਗਾ ਕਿਹੜਾ ਵੈਪਨ ਯੂਜ਼ ਹੋਇਆ ਇਹ?
ਇਹ ਰੌਂਦ ਹੈਗੇ ਆ ਜੀ 7.65 KF ਲਿਖਿਆ।
ਠੀਕ ਹੈ ਜੀ। ਤੇ ਸਰ ਕਿੰਨੇ ਕੁ ਰੌਂਡ ਮਿਲ ਚੁੱਕੇ ਤੁਹਾਨੂੰ ਟੋਟਲ ਇਸ ਟਾਈਮ?
4 ਖੋਲ ਹੈ ਜੀ, 2 ਮਿਸ ਹੋਏ।
ਤੇ ਉਹ ਜਿਹੜੇ ਵਿਅਕਤੀ ਆਏ ਸੀ, ਉਹ ਮੋਟਰਸਾਈਕਲ ਤੇ ਆਏ ਸੀ, ਤਾਂ ਮੋਟਰਸਾਈਕਲ ਦੀ ਪਛਾਣ ਹੈ ਵੀ ਕਿਹੜਾ ਮੋਟਰਸਾਈਕਲ ਜਾਂ
ਨਹੀਂ
ਕੋਈ ਮਾਰਕਾ ਪਤਾ
ਮੋਟਰਸਾਈਕਲ ਨੰਬਰ ਕੋਈ?
ਨਹੀਂ, ਮਾਰ ਕੇ ਬਾਰੇ ਕੋਈ ਪਤਾ ਨਹੀਂ।
ਲੱਗਾ ਹੋਵੇ? ਠੀਕ।
ਓਕੇ।
ਤੇ ਕੋਈ ਨੰਬਰ ਮੋਟਰਸਾਈਕਲ ਦਾ ਆਇਆ ਤੇ?
ਨਹੀਂ, ਨੰਬਰ ਬਾਰੇ ਵੀ ਕੋਈ ਪਤਾ ਨਹੀਂ।